ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਬੀ ਭਰਾ ਜਾ ਜੋ ਇੱਥੇ ਦੇ ਐਮਐਲਏ ਸਾਹਿਬ ਨੇ, ਉਹ ਪਹਿਲਾਂ ਇੱਥੇ ਜੀਰੀ ਲਾ ਕੇ ਜਾਂਦੇ ਰਹੇ ਨੇ 4 ਸਾਲ ਪਹਿਲਾਂ। ਅੱਜ ਉਹਨਾਂ ਦੇ ਹੱਥ 'ਚ ਪਾਵਰਾਂ ਨੇ। ਸੁਨਾਮ ਏਰੀਏ ਦਾ ਮੇਨ ਰੋਡ ਆ, ਭਗਵੰਤ ਮਾਨ ਦੇ ਪਿੰਡ ਨੂੰ ਵੀ ਇਹ ਸੜਕ ਜਾਂਦੀ ਆ, ਹਰਪਾਲ ਚੀਮਾ ਜੀ ਜੋ ਸਾਡੇ ਮੰਤਰੀ ਨੇ ਉਹਨਾਂ ਦੇ ਵੀ ਪਿੰਡ ਨੂੰ ਜਾਂਦੀ ਆ, ਅਮਨ ਅਰੋੜਾ ਜੀ ਦੇ ਵੀ। ਜੇ ਇੱਧਰ ਟੋਲ ਪਲਾਜ਼ੇ ਤੇ ਜਾਂਦੇ ਆ, 350 ਪਰਚੀ ਆ। ਇੱਥੋਂ ਦੀ ਆ ਮੈਂ ਲੰਘ ਕੇ ਆਇਆ ਜੀ, 3.5 ਫੁੱਟ ਦਾ ਟੋਆ ਆ। ਮੇਰੇ ਲਵੇ ਜਿਹੜੀ ਡੇਕ ਆ ਨਾ, ਇਹ 3 ਫੁੱਟ 2 ਇੰਚ ਦੀ ਆ, ਇਹ ਸਾਰੀ ਅੰਦਰ ਵਗ ਗਈ ਤੀ। ਇੱਥੋਂ ਦੀ ਸਭ ਗੱਡੀਆਂ ਦੇ ਐਕਸਲ ਟੁੱਟਣਗੇ ਜੇ ਆਪਾਂ ਇੱਥੋਂ ਸਫੈਦਾ ਤੋੜ ਰੱਖ ਦਈਏ ਪਰਾਂ।
ਤੇ ਸਾਡੇ ਮੰਤਰੀ ਸੰਤਰੀ ਇਸ ਸੜਕ ਤੋਂ ਲੰਘਦੇ ਨੇ, ਉਹਨਾਂ ਦੇ ਕਦੇ ਵੀ ਧਿਆਨ ਹਿੱਤ ਨਹੀਂ ਆਇਆ ਕਿ ਆਮ ਜਨਤਾ ਦਾ ਇੱਥੇ ਨੁਕਸਾਨ ਹੋ ਰਿਹਾ। ਇਹ ਜਨਤਾ ਦੇ ਮਰਨ ਦੇ ਲਈ ਉਹਨਾਂ ਨੇ ਮੌਤ ਦੇ ਕੂਏ ਰੱਖੇ ਹੋਏ ਨੇ। ਨਾਲ ਹੀ ਭੈਣ ਭਰਾਜ ਨੂੰ ਅਸੀਂ ਸਲਾਹ ਦਿੰਨੇ ਆ ਕਿ ਪਹਿਲਾਂ ਤਾਂ ਜੀਰੀ ਵੱਢ ਕੇ ਲੈ ਗਈ ਭੈਣ ਮੇਰੀ, ਇਹ ਹੁਣ ਛੱਪੜ ਫੇਰ ਖਾਲੀ ਆ। ਜੇ ਕਿਤੇ ਪੌਦ ਪਨੀਰੀ ਬੀਜੀ ਹੋਈ ਆ, ਸਾਡੇ ਨਾਲ ਆ ਕੇ ਦੁਬਾਰਾ ਅਸੀਂ ਜੀਰੀ ਬੀਜ ਦਈਏ।
ਮੇਰਾ ਨਾਮ ਜਗਸੀਰ ਧਾਲੀਵਾਲ ਨਾਭਾ ਜੀ। ਨਾਅਰੇਬਾਜੀ ਜਿਹੜਾ ਇਹ ਚੰਡੀਗੜ੍ਹ ਤੋਂ ਸੁਨਾਮ ਏਰੀਏ ਦਾ ਮੇਨ ਰੋਡ ਆ, ਭਗਵੰਤ ਮਾਨ ਦੇ ਪਿੰਡ ਨੂੰ ਵੀ ਇਹ ਸੜਕ ਜਾਂਦੀ ਆ, ਹਰਪਾਲ ਚੀਮਾ ਜੀ ਜੋ ਸਾਡੇ ਮੰਤਰੀ ਨੇ ਉਹਨਾਂ ਦੇ ਵੀ ਪਿੰਡ ਨੂੰ ਜਾਂਦੀ ਆ, ਅਮਨ ਅਰੋੜਾ ਜੀ ਦੇ ਵੀ। ਇੱਥੇ ਜਿੱਥੇ ਆ ਤੁਸੀਂ ਦੇਖੋ, ਮਾੜਾ ਜਿਹਾ ਦਿਖਾਓ, ਜਿਹੜਾ ਇਹ ਰੱਖਿਆ ਨਾ ਅਸੀਂ ਨੇ ਸਫੈਦਾ, ਇਹਨੂੰ ਚੱਕ ਦਿੰਦੇ ਆ, ਜਿੰਨੀਆਂ ਵੀ ਗੱਡੀਆਂ ਇੱਥੋਂ ਦੀ ਲੰਘਣਗੀਆਂ ਸਭ ਦੇ ਐਕਸਲ ਟੁੱਟਣਗੇ। ਜੇ ਇੱਧਰ ਟੋਲ ਪਲਾਜ਼ੇ ਤੇ ਜਾਂਦੇ ਆ, 350 ਪਰਚੀ ਆ। ਆਹ ਜਿਹੜਾ ਕੰਪਲੈਕਸ ਆ ਉਰੇ ਵੀਡੀਓ ਬਲਾਕ ਦਾ ਆ, ਇੱਥੋਂ ਨਾਲ ਆ, ਇੱਥੋਂ 50 ਮੀਟਰ ਤੇ। ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਬੀਬੀ ਭਰਾ ਜਾ ਜੋ ਇੱਥੇ ਦੇ ਐਮਐਲਏ ਸਾਹਿਬ ਨੇ, ਉਹ ਪਹਿਲਾਂ ਇੱਥੇ ਜੀਰੀ ਲਾ ਕੇ ਜਾਂਦੇ ਰਹੇ ਨੇ 4 ਸਾਲ ਪਹਿਲਾਂ। ਅੱਜ ਉਹਨਾਂ ਦੇ ਹੱਥ 'ਚ ਪਾਵਰਾਂ ਨੇ, ਲੋਕਾਂ ਦਾ ਘਾਣ ਹੋ ਰਿਹਾ, ਇਹਦਾ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਕਿੰਨੇ ਕੁ ਹਾਲਾਤ ਮਾੜੇ ਨੇ ਇੱਥੇ, ਦੇਖਿਆ ਤੁਸੀਂ ਹੁਣ?
ਇੱਥੋਂ ਦੀ ਆ ਮੈਂ ਲੰਘ ਕੇ ਆਇਆ ਜੀ, 3.5 ਫੁੱਟ ਦਾ ਟੋਆ ਆ। ਮੇਰੇ ਲਵੇ ਜਿਹੜੀ ਡੇਕ ਆ ਨਾ, ਇਹ 3 ਫੁੱਟ 2 ਇੰਚ ਦੀ ਆ, ਇਹ ਸਾਰੀ ਅੰਦਰ ਵਗ ਗਈ ਤੀ। ਇੱਥੋਂ ਦੀ ਸਭ ਗੱਡੀਆਂ ਦੇ ਐਕਸਲ ਟੁੱਟਣਗੇ ਜੇ ਆਪਾਂ ਇੱਥੋਂ ਸਫੈਦਾ ਤੋੜ ਰੱਖ ਦਈਏ ਪਰਾਂ।
ਅਗਰ ਗੱਲ ਕਰੀਏ ਤਾਂ ਕਿਵੇਂ ਲੱਗਦਾ ਵੀ?
ਨਹੀਂ, ਸਰਕਾਰ ਲਵੇ ਕਿਹੜੇ ਪ੍ਰਬੰਧ ਦੀ ਘਾਟ ਆ? ਅਸੀਂ ਕਿਹੜੀ ਚੀਜ਼ 'ਚ ਅਸੀਂ ਜੀਐਸਟੀ ਨਹੀਂ ਦੇ ਰਹੇ, ਕਿੱਥੇ ਨਹੀਂ ਅਸੀਂ ਟੈਕਸ ਦੇ ਰਹੇ? ਉਹਨਾਂ ਦਾ ਜ਼ਿੰਮੇਵਾਰੀ ਆ, ਜਦੋਂ ਪਹਿਲਾਂ ਜੀਰੀ ਲਾਉਂਦੇ ਤੇ ਇਹ ਹੈ ਟੋਟਾ ਕਿੰਨਾ ਕਾ ਸਾਰਾ, ਇਹ ਲਾ ਲਓ ਵੀ ਸਾਰਾ 20 ਮੀਟਰ ਦਾ ਟੋਟਾ, ਇਹਨੂੰ ਕਿਵੇਂ ਨਹੀਂ ਪ੍ਰਬੰਧ 'ਚ ਲਿਆ ਸਕਦੇ? ਸਭ ਹੋ ਸਕਦਾ, ਨੀਤਾਂ ਸਾਫ਼ ਦੀ ਗੱਲ ਆ, ਨੀਤਾਂ ਸਾਫ਼ ਨਹੀਂ ਹੈਗੀਆਂ। ਪ੍ਰਬੰਧ ਤਾਂ ਇੱਥੇ ਜੇ ਕਹੀਏ ਨਾ, ਨੀਤ ਸਾਫ਼ ਨਹੀਂ ਹੈਗੀ, ਅਨਟ੍ਰੇਡ ਕਹਿ ਲਓ ਇਹਨਾਂ ਨੂੰ। ਉਰਾਂ ਪਰਾਂ ਤੋਂ ਰਾ ਮਟੀਰੀਅਲ ਇਕੱਠਾ ਕਰਕੇ, ਹੁਣ ਇਹਨੂੰ ਮੈਂ ਪੋਲੀਟੀਕਲ ਨਹੀਂ ਉਧਰ ਲੈ ਕੇ ਜਾਂਦਾ, ਜਾਣੀ ਇਹਨੂੰ ਮੈਂ ਲਾ ਲਓ ਵੀ ਕੰਮ ਕਰਨ ਦੀ ਘਾਟ ਆ, ਕਰਨਾ ਨਹੀਂ ਆਉਂਦਾ। ਟਰੱਕ ਯੂਨੀਅਨ ਪਿੱਛੇ ਤਾਂ ਕੀ ਕੁਛ ਕਰੀ ਜਾਂਦੇ ਨੇ, ਕੋਈ ਇੱਕ ਸਾਰ ਕੰਮ ਕਰਨਾ ਸਾਰੇ ਸਮਾਜ ਦਾ। ਇੱਥੇ ਤਾਂ ਬਠਿੰਡੇ ਤੋਂ ਲੈ ਕੇ ਬੀਕਾਨੇਰ ਤੋਂ ਕੋਈ ਅਣਜਾਣ ਬੰਦਾ ਰਾਹ 'ਚ ਆਉਂਦਾ, ਕੱਲਾ ਕੱਲਾ ਬੱਚਾ ਵਾਲਾ ਮਸਾਂ ਮਸ਼ੀਨਰੀ ਲਿਆਉਂਦਾ, ਕੱਖ ਨਹੀਂ ਬਚਦਾ ਉਰੋਂ ਦੀ। ਇੱਕ ਵਾਰੀ ਆਪਾਂ ਲੰਘਾ ਦੇਣਾ ਸਪੈਦਾ ਪਰਾਂ ਕਰਕੇ, ਮੈਨੂੰ ਇੱਕ ਟਰੱਕ ਲੰਘਾ ਕੇ ਦਿਖਾ ਦਿਓ ਤੁਸੀਂ।
ਅਗਲੀ ਰਣਨੀਤੀ ਹੁਣ ਕੀ ਰਹੇਗੀ?
ਰਣਨੀਤੀ ਤਾਂ ਅਸੀਂ ਮਿਸ਼ਨ ਲਾਲੀ ਹਰਿਆਲੀ, ਸਾਡਾ ਯੂਨੀਵਰਸਲ ਕਲੱਬ ਬਣਾਇਆ ਹੋਇਆ, ਅਸੀਂ ਸਾਡੇ ਪ੍ਰਧਾਨ ਜੀ ਦੇ ਧਿਆਨ 'ਚ ਵੀ ਲਿਆਂਦਾ, ਉਹ ਕਹਿੰਦਾ ਤੁਸੀਂ ਜਾ ਕੇ ਉੱਥੇ ਲੋਕਾਂ ਨੂੰ ਮਿਲੋ। ਜੇ ਇਹਦੇ ਵਾਸਤੇ ਕੋਈ ਹੋਰ ਕਦਮ ਚੱਕਣਾ ਪਿਆ, ਇੱਥੇ ਬੈਠਣਾ ਪਿਆ, ਜਾਂ ਸਾਨੂੰ ਆਪਣੇ ਖਰਚੇ 'ਚੋਂ ਹੀ 20-30 ਟਰਾਲੀਆਂ ਪਾ ਕੇ ਜਿਵੇਂ ਵੀ ਸਾਨੂੰ ਬਣੂਗਾ, ਅਸੀਂ ਜੋ ਦੁਕਾਨਦਾਰ ਨੇ ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ ਅਸਥਾਈ ਤੌਰ ਤੇ ਕਰ ਸਕਦੇ ਹਾਂ ਅਸੀਂ। ਪੱਕੇ ਪ੍ਰਬੰਧ ਤਾਂ ਸਰਕਾਰ ਨੂੰ ਕਰਨੇ ਪੈਣਗੇ ਜੀਰੀ ਲਾਉਣ ਵਾਲਿਆਂ ਨੂੰ।
ਮੇਰਾ ਨਾਮ ਸੁੱਚਾ ਸਿੰਘ ਕੌਲ ਹੈ। ਮੈਂ ਨਾਭੇ ਦੇ ਲਾਗੇ ਕੌਲ ਪਿੰਡ ਤੋਂ ਆ। ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ ਦਾ ਮੈਂ ਸੂਬੇ ਦਾ ਆਗੂ ਆ। ਅਸੀਂ ਇੱਥੇ ਇਸ ਮੰਜ਼ਰ ਨੂੰ ਦੇਖਿਆ ਲੰਘਦੇ ਹੋਏ ਕਈ ਵਾਰੀ ਕਿ ਇੱਥੇ ਆਮ ਰਾਹਗੀਰ ਛੋਟੀਆਂ ਵੱਡੀਆਂ ਗੱਡੀਆਂ ਲੈ ਕੇ ਲੰਘਦੇ ਨੇ, ਉਹਨਾਂ ਦੇ ਗੱਡੀਆਂ ਦਾ ਤੇ ਬਹੁਤ ਨੁਕਸਾਨ ਹੁੰਦਾ। ਅੱਜ ਇਹ ਬਾਰਿਸ਼ ਦੇ ਨਾਲ ਜੋ ਟੋਏ ਭਰੇ ਪਏ ਨੇ, ਇਹਦੇ ਵਿੱਚ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਟੋਆ ਕਿੱਡਾ ਕੁ ਹੈ। ਔਰ ਅਸੀਂ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਦੇਖ ਰਹੇ ਹਾਂ ਕਿ ਇੱਥੇ ਪਿਛਲੇ ਪਾਸੇ ਨਾਲ ਹੀ ਐਸਡੀਐਮ ਦਾ ਦਫ਼ਤਰ ਹੈ, ਇੱਥੇ ਕਚਹਿਰੀਆਂ ਨੇ ਔਰ ਨਾਲ ਹੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਹੈ ਤੇ ਸਾਡੇ ਮੰਤਰੀ ਸੰਤਰੀ ਇਸ ਸੜਕ ਤੋਂ ਲੰਘਦੇ ਨੇ। ਉਹਨਾਂ ਦੇ ਕਦੇ ਵੀ ਧਿਆਨ ਹਿੱਤ ਨਹੀਂ ਆਇਆ ਕਿ ਆਮ ਜਨਤਾ ਦਾ ਇੱਥੇ ਨੁਕਸਾਨ ਹੋ ਰਿਹਾ। ਇਹ ਜਨਤਾ ਦੇ ਮਰਨ ਦੇ ਲਈ ਉਹਨਾਂ ਨੇ ਮੌਤ ਦੇ ਕੂਏ ਰੱਖੇ ਹੋਏ ਨੇ। ਨਾਲ ਹੀ ਭੈਣ ਭਰਾਜ ਨੂੰ ਅਸੀਂ ਸਲਾਹ ਦਿੰਨੇ ਆ ਕਿ ਪਹਿਲਾਂ ਤਾਂ ਜੀਰੀ ਵੱਢ ਕੇ ਲੈ ਗਈ ਭੈਣ ਮੇਰੀ, ਇਹ ਹੁਣ ਛੱਪੜ ਫੇਰ ਖਾਲੀ ਆ, ਜੇ ਕਿਤੇ ਪੌਦ ਪਨੀਰੀ ਬੀਜੀ ਹੋਈ ਆ ਸਾਡੇ ਨਾਲ ਆ ਕੇ ਦੁਬਾਰਾ ਅਸੀਂ ਜੀਰੀ ਬੀਜ ਦਈਏ। ਇਸ ਲਈ ਪ੍ਰਸ਼ਾਸਨ ਦੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਆ ਕਿ ਆਮ ਜਨਤਾ ਨੂੰ ਮਰਨ ਦੇ ਲਈ ਨਾ ਛੱਡਿਆ ਜਾਵੇ। ਇਹ ਸਿਰਫ ਬਹਾਨੇਬਾਜ਼ੀ ਹੈ। ਪੰਜਾਬ ਸਰਕਾਰ ਦੇ ਕੋਲ ਫੰਡਾਂ ਦੀ ਕੋਈ ਘਾਟ ਨਹੀਂ। ਇਸ ਰੋਡ ਦੇ ਉੱਤੇ ਟੋਲ ਪਲਾਜ਼ੇ ਲੱਗੇ ਹੋਏ ਨੇ ਬਠਿੰਡੇ ਤੱਕ, ਲੋਕਾਂ ਦੀਆਂ ਜੇਬਾਂ ਤੇ ਡਾਕਾ ਪੈ ਰਿਹਾ। ਲੋਕਾਂ ਨੂੰ ਜੇ ਸਹੂਲਤ ਦੇਣ ਦੀ ਗੱਲ ਆਉਂਦੀ ਆ ਤਾਂ ਤੁਹਾਡੇ ਸਾਹਮਣੇ ਮੰਜ਼ਰ ਦਿਖ ਰਿਹਾ। ਇਸ ਲਈ ਅਸੀਂ ਲੋਕਲ ਮਿਊਨਿਸਪੈਲਿਟੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਗੱਲ ਦੀ ਚੇਤਾਵਨੀ ਦਿੰਨੇ ਆ ਕਿ ਜੇਕਰ ਉਹਨਾਂ ਨੇ ਇਸ ਪਾਸੇ ਨਾ ਧਿਆਨ ਦਿੱਤਾ ਤਾਂ ਅਸੀਂ ਲੋਕਾਂ ਨੂੰ ਲਾਮਬੰਦ ਕਰਕੇ ਲੋਕਲ ਪ੍ਰਸ਼ਾਸਨ ਦੇ ਖਿਲਾਫ ਇੱਥੇ ਤਿੱਖਾ ਸੰਘਰਸ਼ ਕਰਨ ਦੇ ਲਈ ਮਜਬੂਰ ਹੋਵਾਂਗੇ।
ਹਰਜੀਤ ਸਿੰਘ ਮਾਹੀ ਹੈ ਜੀ। ਇਹ ਨਾਭਾ ਕੈਂਚੀਆਂ ਭਵਾਨੀਗੜ੍ਹ ਹੈ ਵੀਰ ਜੀ, ਜੋ ਨਾ ਇਹਦੇ ਕਮੇਟੀ ਦੇ ਅੰਡਰ ਵੀ ਆਉਂਦਾ ਹੈ ਵੀਰ ਜੀ। ਐਡੇ ਐਡੇ ਟੋਏ ਨੇ ਨਾ, ਐਸਡੀਐਮ ਦਫ਼ਤਰ ਨਾਲ ਹੈ ਜੀ, ਬਿਲਕੁਲ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇੱਥੇ ਰਾਹਗੀਰਾਂ ਨੂੰ ਅਸੀਂ ਚੱਕਦੇ ਹਾਂ ਜੀ, ਬਹੁਤ ਬੁਰਾ ਹਾਲ ਹੈ ਜੀ ਉਰੇ।
ਇਹ 8 ਨੰਬਰ ਦੇ ਅਸੀਂ ਇੱਥੇ ਵਾਸੀ ਵੀ ਆ ਤੇ ਉਰੇ ਅਸੀਂ ਲੋਕਾਂ ਤੋਂ ਕੱਲ੍ਹ ਨੂੰ ਵੋਟਾਂ ਵੀ ਲੈਣੀਆਂ ਨੇ। ਇੱਥੇ ਕੋਈ ਵੀ ਇਹਦਾ ਮੂਹਰੇ ਹੋ ਕੇ ਕੋਈ ਵੀ ਬੰਦਾ ਨਹੀਂ ਚੱਲ ਰਿਹਾ ਵੀ ਅਸੀਂ ਜੇ ਇਹਨਾਂ ਨਾਲ ਕੱਲ੍ਹ ਨੂੰ ਵੋਟਾਂ ਲੈਣ ਵੀ ਆਉਣਗੇ, ਫਿਰ ਅਸੀਂ ਉਹਨਾਂ ਨੂੰ ਵੋਟਾਂ ਥੋੜ੍ਹਾ ਪਾਵਾਂਗੇ। ਇਹ ਜੇ ਲੋਕਾਂ ਦੇ ਆਪਾਂ ਕੰਮ ਕਰਾਂਗੇ ਤਾਂ ਜਾ ਕੇ ਅੱਗੇ ਇਹ ਕੰਮ ਹੋਣੇ ਆ, ਅਦਰਵਾਈਜ਼ ਇਹ ਤੇ ਬਹੁਤ ਬੁਰਾ ਹਾਲ ਹੈ ਜੀ ਨਾਭਾ ਕੈਂਚੀਆਂ ਦਾ।
ਨੁਕਸਾਨ ਕਿੰਨਾ ਕੁ ਹੁੰਦਾ ਗੱਡੀਆਂ ਦਾ ਇੱਥੇ?
ਨੁਕਸਾਨ ਬਹੁਤ ਆ ਜੀ, 15-20-20 ਹਜ਼ਾਰ ਰੁਪਏ ਦੀ ਗੱਡੀ ਹਰੇਕ ਦੀ ਫੁੱਟ ਜਾਂਦੀ ਹੈ ਜੀ। ਲੱਖਾਂ ਲੋਕਾਂ ਦਾ ਨੁਕਸਾਨ ਹੋ ਗਿਆ ਜੀ। ਪਹਿਲਾਂ ਉਰੇ ਸੀਵਰੇਜ ਦਾ ਪ੍ਰਬੰਧ ਕਰਨਾ ਚਾਹੀਦਾ, ਕੋਈ ਹੋਰ ਨਿਕਾਸ ਕਰਨਾ ਚਾਹੀਦਾ। 66 ਪਿੰਡਾਂ ਨੂੰ ਇਹ ਜਿਹੜਾ ਐਸਡੀਐਮ ਦਫ਼ਤਰ ਹੈ ਜੀ ਬਣਿਆ, ਇਹ ਜਦ ਸਾਨੂੰ ਇਹਨੇ ਇਨਸਾਫ ਮਿਲ ਰਿਹਾ, 66 ਪਿੰਡਾਂ ਨੂੰ ਕਿੱਥੇ ਮਿਲ ਜੂਗਾ ਜੀ ਉਰੇ?
ਇਹ ਜਿਹੜਾ ਪਾਣੀ ਹੈ ਕਦੋਂ ਦਾ ਖੜਿਆ ਜੀ ਉਰੇ?
ਹਾਂਜੀ, ਇਹ ਪਾਣੀ ਜੀ ਇੱਕ ਤਾਂ ਹਲੇ ਛੋਟੀ ਬਾਰਿਸ਼ ਨਹੀਂ ਇੰਨਾ ਹਲਚਲ ਮਚਾ ਦੀ, ਜਦੋਂ ਹਲੇ ਅੱਗੇ ਆਉਣਾ ਜੀ ਕੰਮ ਬਹੁਤ ਬੁਰਾ ਹਾਲ ਹੋ ਜਾਣਾ। ਇਹਦਾ ਉਰੇ ਨਿਕਾਸ ਹੀ ਨਹੀਂ ਹੈਗਾ ਪਾਣੀ ਦਾ, ਜਾ ਕੇ ਸਾਰਾ ਓਵਰ ਹੋ ਕੇ ਸਾਰਾ ਪਾਣੀ ਉਰੇ ਆ ਰਿਹਾ ਵੀਰ ਜੀ।
ਇਹ ਜਾਣੀ ਕਿ ਬਾਰਿਸ਼ ਦਾ ਪਾਣੀ ਘੱਟ, ਦੂਜਾ ਸੀਵਰੇਜ ਦਾ ਪਾਣੀ ਜ਼ਿਆਦਾ।
ਹਾਂਜੀ ਹਾਂ, ਬਾਰਿਸ਼ ਦਾ ਘੱਟ ਜੀ, ਦੂਜਾ ਪਾਣੀ ਜ਼ਿਆਦਾ ਆ ਰਿਹਾ। ਕੋਈ ਇਹਦਾ ਜਲਦੀ ਤੋਂ ਜਲਦੀ ਇਹਦਾ ਹੱਲ ਕਰੋ ਜੀ, ਨਹੀਂ ਇੱਥੇ ਲੱਖਾਂ ਲੋਕ ਮਰਦੇ ਨੇ ਜੀ।
ਨਹੀਂ, ਜਦੋਂ ਐਸਡੀਐਮ ਜਦੋਂ
ਇਹਨੂੰ ਬਚਾਉਣ ਵਾਸਤੇ ਕੋਈ ਵੀ ਅੱਗੇ ਨਹੀਂ ਆ ਰਿਹਾ ਜੀ।
ਇਹ ਜਿਹੜਾ ਟੋਆ ਕਿੰਨੇ ਚਿਰ ਤੋਂ ਉਰੇ ਬਣਿਆ ਹੈ ਜੀ?
ਇਹ ਸਰ ਸਾਲ 2 ਸਾਲ ਵਾਂਗੂ ਹੋ ਗਏ ਜੀ ਸਾਨੂੰ ਨਰਕ ਭੋਗਦੇ ਨੂੰ। ਪਹਿਲਾਂ ਆਹ ਸੜਕ ਬਣ ਗਈ, ਇਹਦਾ ਨਿਕਾਸ ਪਾਣੀ ਦਾ ਨਹੀਂ ਹੋਇਆ, ਇਹ ਸੜਕ ਉੱਚੀ ਚੱਕੀ ਗਈ ਤੇ ਇਧਰ ਪਾਣੀ ਟੋਏ ਬੜੇ ਬੜੇ ਪੈ ਗਏ ਜੀ। ਹਾਲੇ ਤਾਂ ਛੋਟੀ ਮੁਸੀਬਤ ਲੱਗਦੀ ਆ, ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਡੀ ਮੁਸੀਬਤ ਬਣਨੀ ਹੈ ਜੀ। ਹਾਂਜੀ।